ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਬਹੁਤ ਲੋਕ ਇਸ ਗੱਲ ਬਾਰੇ ਪੁੱਛਦੇ ਹਨ ਕਿ ਸਾਨੂੰ ਘਰਾਂ ਦੇ ਵਿੱਚ ਜੋਤ ਲਗਾਉਣੀ ਚਾਹੀਦੀ ਹੈ ਜਾਂ ਨਹੀਂ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ baba deep singh ji ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਕਿਉਂਕਿ ਇਸ ਗੱਲ ਬਾਰੇ ਬਹੁਤ ਲੋਕ ਪੁੱਛ ਰਹੇ ਹਨ ਕਿ ਸਾਨੂੰ ਘਰਾਂ ਦੇ ਵਿੱਚ ਜੋਤ ਲਗਾਉਣੀ ਚਾਹੀਦੀ ਹੈ ਜਾਂ ਨਹੀਂ। ਇਸ ਬਾਰੇ ਲੋਕ ਇਸ ਕਰਕੇ ਪੁੱਛਦੇ ਹਨ, ਇਸ ਤਰ੍ਹਾਂ ਦੇ ਪ੍ਰਚਾਰਕ ਅਸਲ ਵਿੱਚ ਕਲਯੁਗ ਦਾ ਦੂਸਰਾ ਰੂਪ ਹੁੰਦੇ ਹਨ। ਇਸ ਤਰ੍ਹਾਂ ਦੇ ਲੋਕ ਅਕਸਰ ਕਲਯੁਗ ਦਾ ਦੂਸਰਾ ਰੂਪ ਹੁੰਦੇ ਹਨ। ਤੁਸੀਂ ਇਸ ਗੱਲ ਨੂੰ ਆਪਣੇ ਆਪ ਹੀ ਚੈੱਕ ਕਰ ਲੈਣਾ। ਕਈ ਲੋਕ ਪਹਿਲਾਂ ਆਪਣੇ ਘਰਾਂ ਵਿੱਚ ਦੇਸੀ ਘਿਓ ਦੀ ਜੋਤ ਲਗਾਉਂਦੇ ਸਨ, ਪਰ ਉਹਨਾਂ ਦੇ ਵਿੱਚੋਂ ਕਈ ਲੋਕਾਂ ਨੇ ਇਹ ਕੱਚੇ ਪਿੱਲਿਆਂ ਦੀ ਗੱਲਾਂ ਨੂੰ ਸੁਣ ਕੇ ਆਪਣੇ ਮਨ ਵਿੱਚ ਵਸਾ ਲਿਆ ਹੈ, ਆਪਣੇ ਘਰ ਵਿੱਚ ਜੋਤ ਲਗਾਉਣੀ ਬੰਦ ਕਰ ਦਿੱਤੀ। ਜਦੋਂ ਜੋਤ ਲਗਾਉਣੀ ਬੰਦ ਕਰ ਦਿੱਤੀ ਤਾਂ ਉਹਨਾਂ ਦੇ ਘਰ ਦਾ ਬੁਰਾ ਹਾਲ ਹੋ ਗਿਆ। ਉਹਨਾਂ ਨੂੰ ਇਹੋ ਜਿਹੀਆਂ ਬਿਮਾਰੀਆਂ ਲੱਗ ਗਈਆਂ ਜਿਹੜੀਆਂ ਕਿ ਡਾਕਟਰਾਂ ਨੂੰ ਵੀ ਸਮਝ ਨਹੀਂ ਆ ਰਹੀਆਂ ਸਨ। ਉਹਨਾਂ ਦਾ ਕੰਮਕਾਰ ਵੀ ਦਿਨੋਂ ਦਿਨ ਡਾਊਨ ਹੋ ਗਿਆ। ਅਸੀਂ ਖੁਦ ਕਈਆਂ ਨੂੰ ਜਾਣਦੇ ਹਾਂ ਜਿਨ੍ਹਾਂ ਦਾ ਇਹ ਹਾਲ ਹੋਇਆ ਹੈ। ਉਹਨਾਂ ਦੇ ਘਰ ਮਾੜੀਆਂ ਚੀਜ਼ਾਂ ਦਾ ਵਾਸ ਹੋ ਗਿਆ ਹੈ। ਉਹ ਹਰ ਰੋਜ਼ ਡਾਕਟਰਾਂ ਦੇ ਹੀ ਤੁਰੇ ਰਹਿੰਦੇ ਹਨ। ਇਸੇ ਤਰ੍ਹਾਂ ਫਤਿਹਗੜ੍ਹ ਸਾਹਿਬ ਇੱਕ ਬੰਦਾ ਬਹੁਤ ਵੱਡੇ ਅਹੁਦੇ ਤੇ ਸੀ। ਉਹ ਵਾਰ-ਵਾਰ ਕਹਿੰਦਾ ਰਹਿੰਦਾ ਸੀ ਕਿ ਫਤਿਹਗੜ੍ਹ ਸਾਹਿਬ ਬੁਰਜ ਵਿੱਚ ਐਵੇਂ ਹੀ ਜੋਤ ਜਗਦੀ ਹੀ ਰਹਿੰਦੀ ਹੈ, ਉਸ ਜੋਤ ਨੂੰ ਬੰਦ ਕਰ ਦੇਣਾ ਚਾਹੀਦਾ ਹੈ। ਜਦੋਂ ਉਹ ਇਸ ਤਰ੍ਹਾਂ ਵਾਰ-ਵਾਰ ਕਹਿੰਦਾ ਰਿਹਾ ਤਾਂ ਉੱਥੋਂ ਦੇ ਪਾਠੀਆਂ ਨੇ ਕਿਹਾ ਕਿ ਤੂੰ ਸਾਨੂੰ ਕੀ ਕਹਿੰਦਾ ਹੈ ਭਾਈ, ਤੂੰ ਵੀ ਇੱਥੇ ਹੀ ਰਹਿੰਦਾ ਹੈ, ਤੂੰ ਆਪਣੇ ਆਪ ਹੀ ਜਾ ਕੇ ਜੋਤ ਬੰਦ ਕਰ ਦੇ। ਉਸ ਵੱਡੇ ਅਹੁਦੇ ਵਾਲੇ ਬੰਦੇ ਨੇ ਬੁਰਜ ਵਿੱਚ ਜਾ ਕੇ ਜੋਤ ਬੁਝਾ ਦਿੱਤੀ। ਜਦੋਂ ਉਹ ਬੰਦਾ ਜੋਤ ਬੰਦ ਕਰਕੇ ਆਪਣੇ ਘਰੇ ਵਾਪਸ ਆਇਆ ਤਾਂ ਉਸ ਦੀ ਘਰਵਾਲੀ ਜਾਂਦਿਆਂ ਹੀ ਬੇਹੋਸ਼ ਹੋ ਗਈ। ਉਹ ਆਪਣੇ ਘਰਵਾਲੀ ਨੂੰ PGI ਲੈ ਕੇ ਗਿਆ। ਉਸ ਦੀ ਘਰਵਾਲੀ ਦੀ ਬਿਮਾਰੀ ਦੀ ਵੀ ਕੁਝ ਸਮਝ ਨਹੀਂ ਸੀ ਆ ਰਹੀ। ਉਹ ਬੰਦਾ ਆਪਣੀ ਘਰਵਾਲੀ ਨੂੰ ਲੈ ਕੇ ਬਹੁਤ ਹੀ ਹਸਪਤਾਲਾਂ ਵਿੱਚ ਤੁਰਿਆ ਫਿਰਦਾ ਰਿਹਾ, ਪਰ ਉਸ ਦੀ ਘਰਵਾਲੀ ਠੀਕ ਨਾ ਹੋਈ। ਅਖੀਰ ਉਹ ਥੱਕ ਹਾਰ ਕੇ ਬੈਠ ਗਿਆ। ਫਿਰ ਉਸਨੇ ਪਾਠੀਆਂ ਨੂੰ ਪੁੱਛਿਆ ਕਿ ਮੈਨੂੰ ਕੁਝ ਸਮਝ ਨਹੀਂ ਆ ਰਹੀ ਕਿ ਮੈਂ ਕੀ ਕਰਾਂ, ਮੇਰੀ ਘਰਵਾਲੀ ਠੀਕ ਨਹੀਂ ਹੋ ਰਹੀ, ਡਾਕਟਰਾਂ ਨੂੰ ਵੀ ਕੁਝ ਸਮਝ ਨਹੀਂ ਆ ਰਹੀ, ਪਤਾ ਨਹੀਂ ਉਸ ਨੂੰ ਕੀ ਹੋ ਗਿਆ ਹੈ। ਫਿਰ ਉਹਨਾਂ ਪਾਠੀਆਂ ਨੇ ਜਵਾਬ ਦਿੱਤਾ ਕਿ ਤੂੰ ਜਿਹੜੀ ਫਤਿਹਗੜ੍ਹ ਸਾਹਿਬ ਦੀ ਜੋਤ ਬੁਝਾਈ ਸੀ, ਉਸੇ ਕਰਕੇ ਹੀ ਤੇਰੇ ਨਾਲ ਸਭ ਕੁਝ ਵਾਪਰ ਰਿਹਾ ਹੈ, ਜਿਸ ਕਰਕੇ ਤੇਰੀ ਘਰਵਾਲੀ ਦੀ ਜੋਤ ਵੀ ਹੁਣ ਬੁਝ ਜਾਣੀ ਹੈ। ਫਿਰ ਉਹ ਬੰਦਾ ਕਹਿਣ ਲੱਗਾ ਕਿ ਤੁਸੀਂ ਜਾ ਕੇ ਫਤਿਹਗੜ੍ਹ ਸਾਹਿਬ ਦੀ ਜੋਤ ਜਗਾ ਆਓ। ਉਹਨਾਂ ਪਾਠੀਆਂ ਨੇ ਕਿਹਾ ਕਿ ਇਸ ਤਰ੍ਹਾਂ ਜੋਤ ਨਹੀਂ ਜਗਣੀ, ਜਿਹੜੇ ਹੱਥਾਂ ਨਾਲ ਤੂੰ ਜੋਤ ਬੁਝਾਈ ਸੀ ਉਹਨਾਂ ਹੀ ਹੱਥਾਂ ਨਾਲ ਜਾ ਕੇ ਜੋਤ ਜਗਾ ਕੇ ਆ, ਨਾਲੇ ਪੰਜ ਪਿਆਰੇ ਲੈ ਕੇ ਜਾ।
ਪਹਿਲਾਂ ਗੁਰੂ ਸਾਹਿਬ ਜੀ ਤੋਂ ਅਰਦਾਸ ਕਰਕੇ ਮਾਫੀ ਮੰਗ, ਫਿਰ ਗੁਰੂ ਸਾਹਿਬ ਕਿਰਪਾ ਕਰਨਗੇ। ਫਿਰ ਉਸ ਬੰਦੇ ਨੇ ਉਸੇ ਤਰ੍ਹਾਂ ਹੀ ਕੀਤਾ। ਪੰਜ ਪਿਆਰੇ ਲੈ ਕੇ ਜਾ ਕੇ ਗੁਰੂ ਸਾਹਿਬਾਂ ਕੋਲ ਅਰਦਾਸ ਕਰਕੇ ਮਾਫੀ ਮੰਗੀ। ਫਿਰ ਉਸ ਜੋਤ ਨੂੰ ਆਪਣੇ ਹੱਥਾਂ ਦੇ ਨਾਲ ਜਗਾਇਆ। ਜਦੋਂ ਉਹ ਬੰਦਾ ਜੋਤ ਜਗਾ ਕੇ ਵਾਪਸ ਆਪਣੀ ਘਰਵਾਲੀ ਕੋਲ ਆਇਆ ਤਾਂ ਉਸ ਦੀ ਘਰਵਾਲੀ ਉੱਠ ਕੇ ਬੈਠੀ ਹੋਈ ਸੀ। ਉਸ ਦੀ ਘਰਵਾਲੀ ਨੇ ਕਿਹਾ, ਮੈਂ ਹੁਣ ਠੀਕ ਹਾਂ। ਇਸ ਤਰ੍ਹਾਂ ਉਸ ਵੱਡੇ ਅਹੁਦੇ ਵਾਲੇ ਬੰਦੇ ਦੀ ਅਕਲ ਟਿਕਾਣੇ ਆ ਗਈ। ਇਸ ਜੋਤ ਬਾਰੇ ਅਜੇ ਬਹੁਤ ਹੀ ਵਿਚਾਰ ਹਨ, ਕਿਉਂਕਿ ਜਿਹੜਾ ਵੀ ਇਸ ਜੋਤ ਨੂੰ ਬੁਝਾਵੇਗਾ ਉਸ ਦੀਆਂ ਕਿਹਾ ਜਾਂਦਾ ਹੈ ਕਿ ਸਾਰੀਆਂ ਹੀ ਜੋਤਾਂ ਬੁਝ ਜਾਣਗੀਆਂ। ਹੁਣ ਸਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਜੋਤ ਲਗਾਉਣ ਨਾਲ ਕੀ ਹੁੰਦਾ ਹੈ। ਜਿੱਥੇ ਜੋਤ ਜਗਦੀ ਹੈ, ਉੱਥੇ ਸ਼ਹੀਦਾਂ ਸਿੰਘਾਂ ਦਾ ਪਹਿਰਾ ਰਹਿੰਦਾ ਹੈ, ਕਿਉਂਕਿ ਜਿਹੜੇ ਗੁਰੂ ਸਾਹਿਬਾਂ ਦੇ ਨਾਲ ਸਿੰਘ ਸ਼ਹੀਦ ਹੋਏ ਹਨ, ਉਹ 1.25 ਲੱਖ ਸ਼ਹੀਦ ਹਨ, ਜਿਨ੍ਹਾਂ ਦੀ ਖੁਰਾਕ ਦੇਗ ਅਤੇ ਜੋਤ ਦੀ ਖੁਸ਼ਬੂ ਹੈ। ਜਿੱਥੇ ਦੇਸੀ ਘਿਓ ਦੀ ਜੋਤ ਜਗਦੀ ਹੈ, ਉੱਥੇ ਸ਼ਹੀਦ ਸਿੰਘ ਆਪੇ ਹੀ ਆ ਜਾਂਦੇ ਹਨ। ਸ਼ਹੀਦ ਸਿੰਘ ਦੇਸੀ ਘਿਓ ਦੀ ਜੋਤ ਦੇ ਆਲੇ ਦੁਆਲੇ ਖੜੇ ਹੁੰਦੇ ਹਨ। ਉਹ ਜੋਤ ਦੀ ਖੁਸ਼ਬੂ ਨਾਲ ਹੀ ਰੱਜ ਜਾਂਦੇ ਹਨ। ਜਿੱਥੇ ਸ਼ਹੀਦ ਸਿੰਘ ਮੌਜੂਦ ਹੁੰਦੇ ਹਨ, ਉੱਥੇ ਕਦੇ ਵੀ ਮਾੜੀਆਂ ਸ਼ਕਤੀਆਂ ਨਹੀਂ ਆਉਂਦੀਆਂ। ਹੋਰ ਵੀ ਜੋ ਸਾਡੇ ਕੰਮ ਅੜੇ ਹੁੰਦੇ ਹਨ, ਸ਼ਹੀਦ ਸਿੰਘ ਵੀ ਉਹਨਾਂ ਨੂੰ ਸਿਰੇ ਚੜ੍ਹਾ ਦਿੰਦੇ ਹਨ। ਦੇਸੀ ਘਿਓ ਦੀ ਜੋਤ ਨਾਲ ਕਿਸੇ ਵੀ ਤਰ੍ਹਾਂ ਦਾ ਪੋਲਿਊਸ਼ਨ ਨਹੀਂ ਹੁੰਦਾ। ਇਸ ਨਾਲ ਵਾਤਾਵਰਨ ਵਿੱਚ ਜਿਹੜੇ ਮਾੜੇ ਕੀਟਾਣੂ ਹੁੰਦੇ ਹਨ, ਉਹ ਵੀ ਮਰ ਜਾਂਦੇ ਹਨ। ਜਿਸ ਘਰ ਵਿੱਚ ਸਵੇਰੇ ਸ਼ਾਮ ਜੋਤ ਜਗਾਈ ਜਾਂਦੀ ਹੈ, ਉੱਥੇ ਸ਼ਹੀਦ ਸਿੰਘਾਂ ਦਾ ਪਹਿਰਾ ਰਹਿੰਦਾ ਹੈ। ਪਰ ਜੇ ਕਿਸੇ ਘਰ ਵਿੱਚ ਕੋਈ ਨਸ਼ਾ ਕਰਦਾ ਹੈ ਜਾਂ ਮਾਸ ਮੀਟ ਖਾਂਦਾ ਹੈ, ਉੱਥੇ ਸ਼ਹੀਦ ਸਿੰਘ ਨਹੀਂ ਆਉਂਦੇ। ਫਿਰ ਭਾਵੇਂ 24 ਘੰਟੇ ਲਗਾਤਾਰ ਹੀ ਭਾਵੇਂ ਜੋਤ ਜਗਾਈ ਜਾਓ। ਜਿਸ ਘਰ ਵਿੱਚ ਅੰਮ੍ਰਿਤ ਛਕਿਆ ਹੁੰਦਾ ਹੈ ਅਤੇ ਨਿਤਨੇਮ ਹੁੰਦਾ ਹੈ, ਉੱਥੇ ਜੋਤ ਲਗਾਉਣ ਦੇ ਨਾਲ ਸ਼ਹੀਦ ਸਿੰਘ ਆਪ ਹੀ ਆ ਜਾਂਦੇ ਹਨ ਅਤੇ ਕਿਰਪਾ ਕਰਦੇ ਹਨ। ਗੁਰੂ ਸਾਹਿਬ ਜੀ ਦਾ ਸੱਚਖੰਡ ਵਿੱਚ ਬਿਰਾਜਮਾਨ ਰਹਿੰਦੇ ਹਨ। ਗੁਰੂ ਸਾਹਿਬ ਸਿੱਖ ਸੰਗਤਾਂ ਦੇ ਕੰਮ ਸਿਰੇ ਚੜਾਉਣ ਲਈ ਸ਼ਹੀਦ ਸਿੰਘਾਂ ਅਤੇ ਦੇਵਤਿਆਂ ਨੂੰ ਹੀ ਭੇਜਦੇ ਹਨ। ਇਸ ਕਰਕੇ ਕਿਸੇ ਦੇ ਪਿੱਛੇ ਨਾ ਲੱਗੋ। ਜੇ ਉਹਨਾਂ ਦੀ ਗੱਲ ਮੰਨੋਗੇ ਤਾਂ ਬਹੁਤ ਘਾਟਾ ਖਾ ਲਓਗੇ। ਫਿਰ ਮੁੜ ਕੇ ਵਾਪਸ ਇਹੀ ਮਰਿਆਦਾ ਵਿੱਚ ਤੁਹਾਨੂੰ ਆਉਣਾ ਪਵੇਗਾ, ਫਿਰ ਜਾ ਕੇ ਕਿਰਪਾ ਹੋਵੇਗੀ। ਇਸ ਲਈ ਸਾਨੂੰ ਹਰ ਰੋਜ਼ ਸਵੇਰੇ ਸ਼ਾਮ ਦੋ ਸਮੇਂ ਘਰ ਵਿੱਚ ਜੋਤ ਲਗਾਉਣੀ ਜ਼ਰੂਰ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।